ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਪਹਿਲਾਂ ਤਾਂ ਸਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਆਪਣੇ ਨਾਲ ਭਰਾ ਨਰਿੰਦਰ। ਹਾਂ ਨਰਿੰਦਰ, ਕਿੱਦਾਂ ਬਈ?
ਵਧੀਆ ਬਈ।
ਤੇ ਅੱਜ ਦਾ ਵਲੌਗ ਹੈਗਾ ਆਪਣਾ ਬਾਈ ਜੀਵਨ ਨਾਲ, Kabbadi ਪਲੇਅਰ ਜਿਹਨੇ ਪੰਜ ਲੱਖ ਪੰਜਾਹ ਹਜ਼ਾਰ ਦੀਆਂ ਰੇਡਾਂ ਪਾਈਆਂ। ਤੇ ਬਣੇ ਰਹੋ ਵੀਡੀਓ 'ਚ ਤੇ ਤੁਹਾਨੂੰ ਦਿਖਾਉਂਦੇ ਅੱਜ ਦਾ ਵਲੌਗ ਤੇ morning workout with Jeevan Manuke Gill. ਕਿਵੇਂ ਬਈ?
ਹੋਰ ਜ਼ਰੂਰੀ ਵਧੀਆ ਵਧੀਆ, ਸਭ ਤੋਂ ਤਕੜੀ ਮੰਨ ਕੇ ਚੱਲ ਵੜ।
ਹੋਰ ਬਾਈ ਜੀਵਨ ਠੀਕ? ਹੋਰ ਬਾਈ ਸੋਨੂੰ ਠੀਕ ਆ?
ਤੂੰ ਮਗਰ ਟਾਇਰ ਪਾ ਕੇ ਨਾ ਟਰੈਕ ਜਿਹਾ ਬਣਾ ਦੇ ਬਾਈ ਬਣ ਆ ਕੌਡੀ ਵਾਲੇ ਉੱਤੇ ਦੋ ਤਿੰਨ ਗੇੜੇ ਲਾ ਦੇ।
ਦੇਖੋ ਦੋਸਤੋ ਗਰਾਊਂਡ 'ਚ ਰੰਗ ਤੇ ਜੀਵਨ ਬਾਈ ਦੱਸ ਰਿਹਾ ਕਿੱਦਾਂ ਕਿੱਦਾਂ ਲਾਉਣੀ ਆ ਬਾਬੇ ਦੀਆਂ।
ਐ ਐ ਤੇ ਆ ਟਾਇਰ ਪਿਆ ਨਾ, ਆ ਜਿਵੇਂ ਟਾਇਰ ਪਿਆ ਤੇ ਇੱਕ ਪੈਰ ਗਾਂਹ ਪਛਾਂ ਕਰਕੇ ਲੱਗ।
ਤੇ ਬਾਕੀ ਲੱਗੇ ਪਏ ਆ ਮੁੰਡੇ ਤੇ ਉਹ ਬਾਈ ਵੀ ਲੱਗਿਆ ਨਵਾਂ ਗੋਪੀ। ਤੇ ਵਧੀਆ ਆਉਣ ਲੱਗ ਗਈ ਰੌਣਕ।
ਹਾਂ ਆ ਉਦੋਂ ਟੈਡਾ ਐ
ਗਰਾਊਂਡ ਗਿੱਲਾ ਕਰਕੇ ਥੋੜ੍ਹੇ ਜਿਹੇ ਬੱਚੇ ਘੱਟ ਗਏ,
ਜਿੱਦਾਂ ਮੰਨੇਗਾ ਨਾ ਇਹਦੀ
ਐ ਐ ਲਾ ਭੈਣ ਚੋ ਇਹਨੂੰ।
ਹੁਣ ਆਇਆ ਕਰਨਗੇ।
ਜਦੋਂ ਡੈਕ ਜਦੋਂ ਜਮਾ ਮਰ ਕੇ ਤਾਂ ਇੱਕ ਪੈਰ ਗਰਾਊਂਡ 'ਚ ਲੰਮਾ ਪੈ ਜੀ।
ਦੇਖੀ ਚਲੋ ਵਲੌਗ ਤੇ ਦਿਖਾਉਂਦੇ ਤੁਹਾਨੂੰ ਐਕਸਰਸਾਈਜ਼ ਸਾਰੀਆਂ ਬਾਈ ਦੀਆਂ, ਜੋ ਵੀ ਵਰਕਆਊਟ ਲਾਉਂਦਾ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ, ਬਣੇ ਰਹੋ ਵੀਡੀਓ 'ਚ।
ਹਟਣਾ ਨਹੀਂ ਇਹਨਾਂ ਨੇ ਜਮਾ।
ਗਿਆਰਾਂ ਹਜ਼ਾਰ ਦਾ ਸਨਮਾਨ ਬਾਈ ਜੀਵਨ ਕਹਿੰਦਾ ਜੇ
ਇਹਨੂੰ ਦਾਤੀ ਨਾਲ ਵੱਢ ਕੇ ਸੜ ਦੇ ਢਿੱਡ
ਉਹ
ਢਿੱਡ
ਨੂੰ।
ਹੈ ਬਈ ਨਾਂ ਵੀ ਬਣ ਜਾਣਾ ਪਿੰਡ 'ਚ, ਵੱਡੀਆਂ ਵੱਡੀਆਂ ਫੋਟੋਆਂ ਤੇਰੀਆਂ ਖਿੱਚਣਗੇ ਵੀ ਯਾਰ ਵਾਕਈ ਕਰਕੇ ਵਿਖਾ
ਘਟਾਊਗਾ ਗੋਪੀ। ਹਾਂ, ਗਿਆਰਾਂ ਹਜ਼ਾਰ ਬਾਈ ਦਾ ਐਲਾਨ।
ਹਾਂ,
ਗਿਆਰਾਂ ਹਜ਼ਾਰ ਰੁਪਿਆ ਸਹੀ ਆ, ਇਹ ਫਿੱਟ ਕਰ ਦੇਣਾ। ਮਿਹਨਤ ਦਾ ਫਲ ਤਾਂ ਰੱਬ ਦਿੰਦਾ।
ਉਹ ਦੁਕਾਨ 'ਚ ਸਮਾਨ ਭਰ ਦੇਣਾ।
ਸਮਾਨ ਤਾਂ ਚੱਲ ਵਿਚਾਰਾ ਲਿਆਊ, ਮਿਹਨਤ ਕਰਨ ਨੇ ਹੋ ਜਾਣਾ ਸਾਡਾ।
ਬਾਪੂ ਦੇ ਵੀ ਬਹੁਤ ਬੱਚੇ, ਬਾਪੇ ਦੇ ਨਾਲ ਵੀ ਬਹੁਤ ਆਏ ਅੱਜ ਗਰਾਊਂਡ
ਬੱਚੇ ਬਹੁਤ ਆਉਂਦੇ ਗੁਰਦੁਆਰਾ ਸਾਹਿਬ।
ਹੁਣੇ ਕਿੰਨੇ ਲਾਤੇ ਉਹ ਖੜੇ
'ਚ। ਮੈਨੂੰ ਲੱਗਦਾ ਇੱਕ ਥੋੜ੍ਹਾ ਇੰਡੀਆ ਪਾਕਿਸਤਾਨ ਦੇ ਜੰਗ ਦਾ ਕਰਕੇ ਬੱਚਿਆਂ ਨੂੰ ਹੋਈਆਂ ਛੁੱਟੀਆਂ ਤੇ ਬਾਈ ਗਰਾਊਂਡ 'ਚ ਆਏ ਆ ਬੱਚੇ, ਲਾਉਣ ਲੱਗ ਗਏ ਮਿਹਨਤ, ਬਹੁਤ ਵੱਧ ਗਿਆ ਕਰੇਜ ਤੇ ਲੱਗੇ ਰਹੋ।
ਉਹ ਜਦੋਂ ਗਿਆ ਤਾਂ ਦਸ ਸਾਲਾਂ ਨੂੰ ਹੋਰ ਖਰਾਬ ਹੋ ਗਏ, ਉਦੋਂ ਪਤਾ ਲੱਗੂ ਲਾੜਦੀਆਂ ਫੌਜਾਂ ਕਿੰਨੀਆਂ ਛੇ ਛੇ ਬਾਲਾਂ ਕਿ ਦਸ ਦਸ ਬਾਲਾਂ
ਤੇ ਬਾਈ ਜੀਵਨ ਲੱਗਿਆ ਪਿਆ। ਆਵੇ ਗੋਪੀ ਲਾ ਮੈਚ ਹੁਣ। ਹਾਂ ਹਾਂ,
ਆਹ ਬੈਟ ਬਾਲ ਆ ਗਿਆ ਬੰਦੇ ਦੇ ਹੈ।
ਤੇਰੀ ਬਾਹਲੀ ਲੱਗਦੀ ਐ, ਹੁਣ ਤੇ ਲੱਗਦੀ ਐ।
ਅੱਜ
ਬੂਟੇ ਬਾਈ, ਬਾਈ ਥੁੱਕ ਦੇ ਬਾਈ,
ਖੁਸ਼ੀ ਵਰਗਿਆਂ ਨੂੰ ਕੋਈ ਸਲਾਹ ਜੈਦ ਵਰਗੇ ਨੂੰ ਤਾਂ ਉਹੀ ਮੰਜੇ ਤੇ
ਬਾਈ ਥੁੱਕ ਦੇ ਬਾਈ।
ਇਹਦਾ ਹੌਂਕਾ ਬਾਹਲਾ
ਉਹ
ਆਏ ਨਹੀਂ, ਨਜ਼ਰ ਨਹੀਂ
ਵੱਡਾ,
ਕੀ ਪਤਾ ਕਿੰਨੇ ਤੀ ਧਾਗੇ ਤਵੀਤ ਕਰਾਉਂਦੇ ਆ ਖੁਸ਼ੀ
ਹੁੰਦੀ। ਹਕਾਰ ਹਕਾਰ ਹੁੰਦਾ, ਨਜ਼ਰ ਨਹੀਂ ਹੁੰਦੀ।
ਹੌਂਕਾ ਬਾਹਲਾ ਲੈਂਦਾ ਏ, ਹੌਂਕਾ ਬਾਹਲਾ।
ਹਕਾਰ ਹੁੰਦਾ, ਨਜ਼ਰ ਨਹੀਂ ਹੁੰਦੀ।
ਖੁਸ਼ੀ ਵਰਗੇ, ਖੁਸ਼ੀ ਵਰਗੇ ਪਤਾ ਕਿੰਨੇ ਬਾਬਿਆਂ ਕੋਲ ਜਾਂਦੇ ਆ।
ਖੁਸ਼ੀ ਵਰਗੇ, ਸੁਲਤਾਨ ਵਰਗੇ, ਉਹਨਾਂ ਨੂੰ ਤਾਂ ਤੇਰੀ ਉਹੀ ਨਜ਼ਰ ਲੱਗ ਜੇ।
ਲੈ ਉਹਨਾਂ ਨੇ ਪਤਾ ਕਿੰਨੇ ਬਾਬੇ ਧਿਆਏ ਆ।
ਨਜ਼ਰ ਨਹੀਂ ਹੁੰਦੀ, ਨਜ਼ਰ ਨਹੀਂ ਹੁੰਦੀ। ਤੇ ਸੌਣ ਪੱਤੀ ਉਹ ਸੀ ਨਾਲੇ ਤੁਹਾਡੇ ਜਿੰਮ ਵਾਲਾ ਕਾਲੇ ਕੂਲੇ ਵਰਗੇ, ਉਹਦਾ ਸਪੀਕਰਾਂ ਵਾਲਾ ਦਾ ਗੱਗੇ ਦਾ ਭਰਾ ਬੀਂਡੀ ਦੇ ਦੋ ਵਾਰੀ ਮੈਂ ਮਗਰ ਲੱਗਿਆ ਜਿੱਤਿਆ।
ਐ ਕਿ ਤੂੰ ਦੀ ਪਿੰਡੀ
ਪਹਿਲੀ ਵਾਰ ਮੈਂ ਲੱਗਿਆ ਨਹੀਂ ਤਿੰਨ ਰਾਉਂਡਾਂ 'ਚ, ਉਦੋਂ ਪਹਿਲਾਂ ਮੈਂ ਹਰਿਆ, ਪੁੱਛ ਲੈ ਜੀ। ਦੋ ਵਾਰੀ ਮੈਂ ਲੱਗਿਆ।
ਤੇ ਗਾਂ ਕਿਹਨੂੰ ਹਰੇ ਕਿਹਨੂੰ ਤੇ ਗਾਂ ਉਦੋਂ ਵੀ ਤੂੰ ਬਿੰਡੀ ਤੇ ਸੀ
ਫੇਰ ਗਾਂ ਕਿਹਨੂੰ ਅੜ ਗਏ?
ਗਾਂ ਸੀਗੇ ਭਾਰਾ ਪੱਤੀ ਨੂੰ।
ਤੇ ਭਾਰਾ ਪਤੀ ਨੂੰ ਤੂੰ
ਉਹ ਚ ਵੀ ਬਿੰਡੀ ਤੇਰੇ ਤੇ ਹੀ ਸੀ।
ਮੇਰੇ ਤੇ ਸੀ ਯਾਰ,
ਬਿੰਡੀ ਦੇ ਸੀ, ਉਦੋਂ ਤੈਨੂੰ ਕੀ ਹੋ ਗਿਆ?
ਤੂੰ ਕਹਿੰਦਾ ਹੋ ਰਹੀ ਨਹੀਂ ਅਸੀਂ ਨਾ, ਤੂੰ ਕਹਿੰਦਾ ਜਿਹੜੀ ਤੇਰੇ ਬਿੰਡੀ ਹੈਗੀ ਉਹ ਹਰੇ ਹੀ ਨਹੀਂ।
ਫਿਰ ਚੱਕਰ ਤਾਂ ਉੱਥੇ ਹੀ ਪੈਂਦਾ। ਤੂੰ ਤਾਂ ਵਕੀਲ ਆ, ਤੁਹਾਡੀ ਨੀਚ ਸਾਰੇ ਵਕੀਲ ਆ ਭਰਾ ਜਦ।
ਕੱਲਾ ਜਿੱਤੇ ਵਾਲਾ ਦੱਸੀ ਨਾ, ਹਰੇ ਵਾਲਾ ਉਦੋਂ ਵੀ ਤੂੰ ਬਿੰਡੀ ਤੇ ਸੀਗਾ।
ਅੱਜ ਸੀਗਾ ਬਾਈ, ਕੱਲ ਐ ਵੀ ਉੱਠ ਗਿਆ ਪੈਲਸ 'ਚ।
ਹੋਰ ਇਹ ਜਿੱਦੇ ਵਿਆਹ ਨਹੀਂ ਹੁੰਦਾ ਉਹਦੇ ਉੱਠ ਜਾ।
ਉਹ ਭਾਰਾ ਪੱਤੀ ਲਾਉਂਦੇ ਆ।
ਰਾਤ ਕਿਵੇਂ ਸੀ ਜਾਗੋ ਬਾਈ? ਮੈਂ ਮੰਜੇ ਤੇ ਪਏ ਦੇਖਿਆ ਤੁਹਾਨੂੰ।
ਮੈਂ ਚਲੋ ਭਾਂਡੇ ਮਾਂਜਦੇ।
ਹਾਂ ਗੋਪੀ, ਕਿੰਨੇ ਦਿਨ ਦਾ ਚੈਲੰਜ ਲਿਆ ਹੁਣ ਢਿੱਡ ਦਾ?
ਹੂੰ
ਮਹੀਨੇ ਦਾ?
ਮਹੀਨਾ ਲੱਗ ਜੇ, ਦੋ ਮਹੀਨੇ, ਜਿੰਨਾ ਚਿਰ ਮਰਜ਼ੀ ਲੱਗ ਜੇ ਯਾਰ।
ਕਿੰਨਾ ਕਿੰਨਾ ਨਾਮ ਬੋਲਤਾ ਜੀਵਨ ਬਾਈ ਉਹਨਾਂ ਨੇ?
ਹੈਂ, ਲੱਖ ਰੁਪਏ ਬੋਲਦਾ।
ਕਿੰਨਾ ਨਾਮ ਬੋਲਿਆ? ਲੱਖ ਨਹੀਂ ਸੀਗਾ, ਗਿਆਰਾਂ ਹਜ਼ਾਰ ਤੇ ਕੱਪ ਸੀਗਾ। ਚਲੋ ਲੱਖ ਕਰ ਗਏ ਤੇਰੇ ਲਈ ਤਾਂ ਸਹੀ ਆ।
ਹਾਂ
ਹੁਣ ਫਿਰ ਕਰ ਫਿਰ ਮਿਹਨਤ ਸ਼ੁਰੂ।
ਹਾਂ ਹਾਂ ਕਰੀ ਜਾਂਦੇ ਆ ਵੇ।
ਹਾਂ, ਫਰਕ ਅੱਗੇ ਨਾਲੋਂ ਅੱਜ ਲਾਈ ਬਾਈ ਨੇ ਮਿਹਨਤ।
ਮਿਹਨਤ ਲਾਇਆ ਕਰ।
ਜੀ ਦੀ ਪੈਰ ਏਡੇ ਏਡੇ ਕਰਮ ਉਹ ਬਿੱਕਰ ਕੌਡੇ ਉਹਦੇ ਵੀ ਏਡੇ ਏਡੇ, ਭਾਈ ਜਾਂਦੇ ਵੀ ਪੈਰ ਏਡੇ ਏਡੇ।
ਬਾਕੀ
ਆਂਦਾ ਉਹਨਾਂ ਦੇ ਪੈਰ ਹੀ ਬੜੇ ਵੱਡੇ ਵੱਡੇ ਪੈਠੀ ਮੱਟਕਾਂ।
ਕਿੱਦੇ ਗਿਆ ਪੈਰ ਵੱਡੇ ਕਿੱਦੇ
ਹੋਰ ਆਹ ਤਾਂ ਬੂਟ ਵੀ
ਕਹਿੰਦਾ
ਪੈਰ?
ਨਹੀਂ ਲਏ
ਮੈਂ ਜਮਾ ਨਾ ਹੀ ਨਹੀਂ ਲਿਆ।
ਕਹਿੰਦਾ ਕਹਿੰਦਾ ਪੈਰਤੀ ਮੱਲਣ ਦੇ ਪੈਰ ਵੇਖ ਵੇਖ ਡਰੀ ਜਾਂਦਾ, ਕਹਿੰਦਾ ਬੂਟਾ ਰੱਸਾ ਕਸੀਆਂ ਨੇ ਕਾਹਦੀ ਜਿੱਤਣੀ ਹੈ।
ਕਰਮਾ ਰੱਸਾ ਕਹੀ ਕਾ ਕਾਹਦੀ ਕਰਿਆ ਦਿਲ ਦਾ ਇਹਦਾ
ਕਦੋਂ
ਹਾਂ
ਚੀਜ਼ ਦੇ ਬੱਚੇ ਦਾ ਦਿਲ ਆਦਾ।
ਇਹ ਬੀਨਾ ਸਾਇਆ ਐਵੇਂ ਪੈਰ ਪੈਰ ਤਾਂ ਨਾ ਹੀ ਲਿਆ।
ਦਾ ਵੇਲ
ਮੈਨੂੰ ਆਣਾ ਛਾਵਟੀ ਜੀ ਕਢਾ ਲੈਣ ਦੀ ਮਾਂ ਦੀ ਫੁੱਲ।
ਬਾਅਦ ਚ ਇਹ ਨਹੀਂ ਪਤਾ ਵੀ ਭੈਣ ਕਿੱਧਰ ਨੂੰ ਪੌੜ ਜੇ ਕਹਾਣੀ
ਕਿੰਨਾ ਚਿਰ ਕਿੱਧਰ ਨੂੰ
ਆਪਾਂ ਤਾਂ ਭਰਾਵਾ ਲਿਆਂਦਾ ਰਾਸ਼ਨ, ਇੰਨਾ ਕਬੂਤ ਨਾਲ ਲਿਆਂਦਾ, ਦੋ ਘੰਟੇ ਲਿਆਂਦੀ ਚਟਨੀ ਕਰ ਲਾਂਗੇ ਹੁਣ।
ਲੈ ਜਾਂਦਾ।
ਇਹਦਾ ਅੱਜ ਅੱਜ ਰਸ ਬਣਾ ਲਿਆ ਨੇ ਰਾਤ ਤੱਕ ਦਾ, ਤੁਸੀਂ ਫਿਕਰ ਕਰੋ।
ਤੱਕ ਦਾ। ਨਹੀਂ, ਇਹ ਗੱਲ ਤਾਂ ਹੈਗੀ ਦੱਸ।
ਤੇ ਜਿਹੜਾ ਕੋਈ ਦਾਰੂ ਪੀ ਲੈਣਾ ਦਾਰੂ ਜਮਾ ਕਰ ਲੈਣਾ।
ਤਾਂ ਲਾ ਲਓ ਇਹਦਾ ਕਾਲਾ ਪੁਲ ਵੀ ਲੰਘੇ, ਉਹਦੀ ਲੜ ਪਏ।
ਇੰਨਾ ਗਾਲੋ ਗਾਲੀ ਮੈਨੂੰ ਇੰਨਾ, ਉਦੋਂ ਮੈਂ ਮੜੀ ਝੇਪ ਜੀ ਮੰਨਦਾ ਹੁੰਦਾ ਸੀ, ਮੈਂ ਕਿਹਾ ਬੰਦਾ ਸਿਆਣਾ, ਹੁਣ ਤਾਂ ਲਾ ਦੇਣਾ ਨੂੰ ਯਾਰ ਤਾਂ ਮੱਲਾ ਇੰਨਾ ਏ ਮੈਨੂੰ, ਮੈਂ ਚੁੱਪ ਵੱਟੀ ਰੱਖੀ ਤੇ ਆ
ਮੈਂ ਕੀਰਤਨ ਲਾਦਾ, ਮੈਂ ਵੀ ਬੋਲਿਓ ਨਾ, ਚੁੱਪ ਕਰਕੇ ਬਹਿ।
ਨਹੀਂ ਪਕੌੜਿਆਂ ਪਿੱਛੇ ਲੜ ਪਏ।
ਫੇਰ ਮੈਂ ਕਿਹਾ ਇਹਨੂੰ ਚੁੱਪ ਕਰ ਦੇ।
ਓਏ ਉਹ ਦੱਸ, ਪਕੌੜਿਆਂ ਪਿੱਛੇ ਆ ਰਹੀ ਕਿ ਪਤਾ ਲੜੇ। ਅਸੀਂ ਅਸੀਂ ਪਕੌੜੇ ਪਾਲੇ, ਮੈਂ ਤੇ ਜਗਮੀਤ ਨੇ ਅੱਡੋ ਅੱਡਾ ਏ, ਤੇ ਮੈਂ ਤੇ ਸਾਧੂ ਨੇ ਪਾਲੇ ਤੇ ਇਹਨਾਂ ਨੇ ਪਾਲੇ, ਤੇ ਸਾਧੂ ਤੇ ਮੱਲਾ ਐ ਕਿਹੜਾ ਭੈਣ ਵੱਧ ਲੈ ਗਿਆ।
ਮੋਦੀ ਲੜ ਪਿਆ
ਇਹ ਆ ਨਾ, ਇਹ ਹੁਣ ਤਾਂ ਨਹੀਂ ਸੀਗੇ, ਆਹ ਸੁੱਚੀ ਪਲੇਟ 'ਚ ਪਾ ਦੇ,
ਦੋ ਪਕੌੜਿਆਂ ਪਿੱਛੇ ਜਿੱਥੋਂ ਜਿੱਤੀ ਏ ਮੂੰਹ ਦਾ ਮੂੰਹ ਨੀ ਚੱਕ ਲਿਆ।
ਆ ਗੱਲ ਸੁਣੀ ਓਏ, ਆ ਗੱਲ ਸੁਣੀ,
ਨਹੀਂ ਯਾਰ ਪੜਦੇ ਮੈਂ ਦੱਸਦਾ।
ਆਹ ਸੁੱਚੀ ਪਲੇਟ 'ਚ ਪਾ ਦੇ।
ਚਲੋ ਠੀਕ ਆ ਯਾਰ, ਮੇਰੀ ਇੱਕ ਗੱਲ ਸੁਣ, ਤੁਸੀਂ ਜਾ ਆਏ,
ਗੱਲ ਤਾਂ ਹੁਣ
ਹਾਂ ਹਾਂ ਹਾਂ
ਤੁਸੀਂ ਗੱਲਾਂ ਬਾਤਾਂ ਮੈਂ ਦੱਸਦਾ ਗੱਲ, ਤੁਸੀਂ ਇਕੱਠੇ ਹੋ ਕੇ ਜਾ ਆਏ ਗਾਂਹ, ਚਲੋ ਜਿਹੜੀ ਗੱਲ ਉੱਥੇ ਹੋ ਗਈ ਉੱਥੇ ਹੀ ਛੱਡ ਦਿਆ ਕਰ।
ਨਹੀਂ ਹਾਸਿਆ ਵਾਲਾ
ਨਹੀਂ, ਹਾਸੇ ਸਾਡੇ ਆ ਹਾਸੇ।
ਓਏ ਹਾਸੇ ਵਾਲੀ ਨਹੀਂ ਹੁੰਦੀ ਕਿ ਹਾਸੇ 'ਚ ਹੀ ਗੱਲ ਬਣ ਜਾਂਦੀ।
ਇਹ ਕਿਹੜਾ ਇੱਕ ਰੋਈ ਤਾਂ ਛੱਡੀ ਹੋਵੇ, ਐ ਇੱਕ ਰੋਈ ਤਾਂ ਛੱਡੀ ਹੋਵੇ ਰੋਜ਼ ਇਹ ਕੁਛ।
ਨਹੀਂ। ਕੀ ਹੋਇਆ? ਪਕੌੜੇ ਕਰਾ ਲਏ।
ਸਾਧੂ ਨੇ ਭਾਈ ਨਾ ਦੇ ਬਾਬਾ ਇੱਕ ਪਲੇਟ 'ਚ ਲਿਆ ਦੇ, ਆਹ ਵੀ ਖਾਲੀ ਇੱਕ ਪਲੇਟ ਆ ਸੁੱਚੀ ਸਾਡੇ ਵਾਸਤੇ, ਮੈਂ ਤੇ ਜਗਮੀਤ ਇੱਕ ਪਲੇਟ 'ਚ ਹੋ ਗਈ।
ਉਹ ਕਹਿੰਦਾ ਮੇਰਾ ਅੰਬਰ ਦਾ ਛਕਿਆ ਵਾ।
ਹਾਂ, ਮੈਂ ਤੇ ਸਾਧੂ ਵਾਲੇ।
ਇਹ ਤਾਂ ਮੈਂ ਸਾਧੂ ਦੇ ਚੱਕਣੀ ਨਾ ਹਟੇ, ਮੈਂ ਅੱਧਾ ਖਾ ਕੇ ਨਾ ਪਨੀਰ ਵਾਲਾ, ਮੈਂ ਸਾਰਿਆਂ ਦੇ ਐਂ ਲਾ ਦਿੰਦਾ ਆ ਚੱਕੋ ਭੈਣ।
ਝੂਠੇ ਕਰਦੇ
ਨਹੀਂ ਠੀਕ ਆ ਉਹਦਾ ਫਿਰ।
ਇਕੱਠਾ ਹੀ ਆ ਬਈ ਯਾਰ।
ਉਹ ਨਾ ਨਾ ਨਾ
ਨਾ ਹੋਰ
ਨਹੀਂ ਨਹੀਂ, ਇਹ
ਜੋ ਮੈਂ ਜਿੱਤਿਆ
ਕਦੋਂ ਦਾ ਹਿੱਲੀ
ਹਿੱਲੀ ਤੇ ਲਾਈ ਜਾਂਦਾ, ਮਿਹਨਤ ਲਾਈ ਜਾਂਦਾ,
ਮੈਂ ਖੜਿਆ
ਹਿੱਲ ਕੇ ਲਾਉਂਦਾ, ਹਿੱਲ ਕੇ ਲਾਉਂਦਾ।
ਸੋਹਣਾ ਕੋਈ ਇੱਕ ਥਾਂ ਬਹਿ ਕੇ ਲਾ ਲਿਆ ਕਰੋ।
ਹੁਣ ਤਾਂ ਕਿੰਨੇ ਦਿਨ ਬਈ ਛੁੱਟੀਆਂ ਜਗਮੀਤ ਬਈ?
ਹਿੱਲਣ ਨੂੰ ਮਿਹਨਤ ਕਿਹਾ ਜਾਂਦਾ।
ਅੱਜ ਤੇ ਕੱਲ ਦੀਆਂ।
ਕੱਲ ਦੇ ਹੀ ਆ। ਫਿਰ ਐਤਵਾਰ ਆ ਜਿਹੜਾ, ਪਰਸੋਂ ਦੀ ਵੀ ਆ।
ਹਾਂ ਹਾਂ, ਤੈਨੂੰ ਹੋ
ਤਿੰਨ ਤਿੰਨ ਛੁੱਟੀਆਂ ਹੋਈਆਂ। ਨਿਆਰੇ ਲੈ ਲੈ ਪੂਰੇ।
ਚੱਲ ਗਏ ਸੋ।
ਚਲੋ ਲਾ ਲੈਂਦੇ ਮੁੰਡੇ ਨੂੰ ਮਿਹਨਤ ਕਰੇ, ਕੀ ਕਰਨਾ ਪੈ ਜਾ ਕੇ ਯਾਰ। ਮੈਂ ਤਾਂ ਕੱਖ ਨਹੀਂ ਕਰਨਾ, ਮੈਂ ਪ੍ਰਸ਼ਾਦਾ ਛਕਣਾ, ਮੋਬਾਈਲ ਚਾਰਜ ਤੇ ਲਾਇਆ ਪਿਆ ਤੇ ਮੁੜ ਕੇ ਫੋਨ ਚੱਕ ਲੈਣਾ, ਜੱਜੀ ਕਿਤੇ ਨਾਲ ਨਾ ਪੈ ਜਾਣਾ, ਬਸ ਖਾਣਾ ਪਾਣਾ ਤੇ ਮੋਬਾਈਲ ਦੇਖਣਾ, ਇਹ ਕੰਮ ਆਪਣਾ।
ਬੁੱਢੇ ਲੱਗ ਜੂਗੀ ਮੜ ਕੇ ਖਬਰਾਂ ਕਰਿਓ।
ਕੀ ਦੇਖਿਆ ਨਾ ਇੱਧਰ
ਬੱਚਿਓ ਖੇਡ ਲੈ ਤੁਸੀਂ, ਰੇਸ ਰੂਸ ਲਾ ਲਈ?
ਹੈਂ?
ਰੇਸ ਲਾ ਲਈ ਪੁੱਤ?
ਨਹੀਂ।
ਕਿਉਂ?
ਆ? ਪਹਿਲਾ ਦਿਨ ਆ ਉਹਨਾਂ ਦਾ।
ਮਾੜਾ ਮੋਟਾ ਭੱਜਣਾ ਠੱਲੇ
ਉਹ ਉਹ ਖੇਡ ਤਾਂ ਲੈ।
ਖੇਡ ਲੈ, ਬਸ ਠੀਕ ਹੈ, ਇੰਨਾ ਖੇਡ ਲੈ ਫਿਰ ਬਹੁਤ।
ਬਾਬੇ ਦੀ ਸੈਨਾ ਇਹ। ਬਾਲੇ ਬਾਬੇ ਕੋਲ ਤਾਂ ਹੋਣਗੇ ਸੱਤਰ ਪਝੱਤਰ ਜਣੇ ਹਨਾ, ਇੰਨੇ ਹਨਾ ਕੱਲੇ ਮੁੰਡੇ ਮੁੰਡੇ ਆ, ਕੁੜੀਆਂ ਤਾਂ ਅਲੱਗ ਆ। ਸੌ ਦਾ ਹੋਊਗਾ ਮੈਨੂੰ ਲੱਗਦਾ,
ਜਿਹੜਾ ਪਰੇਡ ਵੇਖਣ ਚੱਲ ਗਏ ਆਪਾਂ ਫਿਰੋਜ਼ਪੁਰ।
ਸੱਤਰ ਪਝੱਤਰ।
ਨਹੀਂ, ਉੱਥੇ ਐ ਨਹੀਂ ਕੋ ਹੁੰਦਾ ਯਾਰ।
ਕੀ ਲੈਣਾ ਬੱਲੇ ਬੱਲੇ ਤੋਂ, ਮਾਹੌਲ ਗਰਮ ਆ।
ਨਹੀਂ, ਪਰੇਡ ਉੱਥੇ ਪਰੇਡ ਵਾਲੇ ਦਾ ਨਹੀਂ ਕੋ ਹੁੰਦਾ ਗਾ ਯਾਰ।
ਬੰਬ ਹੀ ਆਉਣਾ।
ਪਰੇਡ ਵੇਖਣ ਤਾਂ ਆਮ ਹੀ ਲੋਕ ਆਉਂਦੇ ਆ, ਉੱਥੇ ਨਹੀਂ ਕੋਈ ਗੱਲ ਯਾਰ।
ਹੋਣਾ ਕੁਛ ਨਹੀਂ ਉੱਥੇ, ਬੰਬ ਹੀ ਆਉਣਾ। ਹੁਣ ਕੋਈ ਨਹੀਂ ਬਈ
ਪਰੇਡ ਹੁੰਦੀ ਨਹੀਂ, ਬੰਦ ਹੋ ਗਈ ਸਾਰੀ ਪਰੇਡ, ਬੰਦ ਆ ਪਰੇਡਾਂ, ਕੋਈ ਵੀ ਨਹੀਂ।
ਬੰਦ ਹੋ ਗਈ? ਅੱਛਾ,
ਦਿੱਲੀ ਆ, ਦਿੱਲੀ ਏਅਰਪੋਰਟ ਚੱਲਦਾ, ਬਾਕੀ ਬੰਦ ਆ। ਮੇਰੇ ਨਾਲ ਦਾ ਮੁੰਡਾ ਅਗਨੀਵੀਰ ਆ, ਉਹਦੀ ਸ਼ਿਫਟ ਇੱਥੇ ਆ ਗਈ ਰਾਜਸਥਾਨ। ਉਹ ਕਹਿੰਦਾ ਮੈਂ ਘਰੇ ਜਾਣਾ, ਉਹ ਕਹਿੰਦੇ ਨਹੀਂ ਜਾਣਾ, ਆਉਣ ਹੀ ਨਹੀਂ ਦਿੰਦੇ ਉਹਨੂੰ।
ਨਹੀਂ ਨਹੀਂ, ਪਰੇਡ ਤਾਂ ਹੁੰਦੀ, ਉਹ ਝੰਡਾ ਲਹਿਰਾਉਣਾ ਉਹਦਾ ਬੰਦ ਆ ਹੁਣ।
ਨਹੀਂ, ਬੰਦ ਆ। ਆਪਣੇ ਪਰੇਡ ਕਰਦੇ ਪਰ ਆਪਸ ਚ ਨਹੀਂ ਉਹ ਹੁੰਦਾ ਮੇਲ ਵਰਤਨ। ਉਹ ਵੀ ਮੈਨੂੰ ਲੱਗਦਾ ਕਰਤਾ ਹੋਵੇ ਬਲੈਕ ਆਊਟ ਦਾ ਕਰਕੇ।
ਉਹ ਨਹੀਂ ਕਰਦੇ, ਉਹ ਨਹੀਂ ਕਰਦਾ।
ਵਾਹਿਗੁਰੂ ਮਿਹਰ ਰੱਖੇ ਯਾਰ, ਚੱਕਰ ਨਾ
ਉਹਦਾ ਉਹਨਾਂ ਨੇ ਆਪਦੀ ਸਾਈਡ ਤੇ ਝੰਡਾ ਲਹਿਰਾਉਣਾ, ਆਪਾਂ ਆਪਦੀ ਤੇ।
ਹਾਂ, ਉਹ ਤਾਂ ਕਰਦੇ ਆ, ਉਹਨਾਂ ਦਾ ਕਰ ਉਹ ਤਾਂ ਕਰਦੇ ਆ ਝੰਡੇ ਵਾਲੇ ਦਾ ਰਸਮ, ਝੰਡੇ ਵਾਲੀ ਰਸਮ ਤਾਂ ਕਰਦੇ ਆ।
ਉਹ ਕਰਦੇ ਆ, ਰੀਤ ਆਪਦੀ ਆ, ਰੀਤ ਰੀਤ ਸਰਮਣੀ ਕਹਿੰਦੇ ਉਹਨੂੰ।
ਜੰਗ ਨਾ ਲੱਗੇ ਫਿਰ ਸੀ। ਠੀਕ ਗੱਲ ਆ ਬਾਈ ਤਾਂ ਆਪਾਂ ਤਾਂ ਬਹੁਤ ਸੀਨੀਅਰ ਸੀ, ਪਰ ਬਹੁਤ ਰੇਡਰ ਸੀ ਸਾਰੇ ਦੱਸਦੇ ਭਾਈ। ਮੈਂ ਦੇਖਿਆ ਮਾੜਾ ਮਾੜਾ ਤੇ ਜਿਹੜੀ ਬੈਗ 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 ਆਉਂਦਾ ਸੀ ਜਦੋਂ ਜਮੀ ਨਹੀਂ ਫੜੀ ਤੇ ਬੈਗ ਆਉਂਦਾ ਤਾਂ।
ਮੈਂ ਪੂਰਾ ਮੈਨੂੰ ਚੇਤੇ ਯੂਪਾ ਹੁੰਦਾ ਸੀ ਇਹਦੇ ਨਾਲ, ਕੁੱਕੂ ਵਰਗੇ, ਛੱਤਾ ਟੀਮ ਫੁੱਲ ਤਕੜੀ ਸੀ।
ਹਾਂ, ਉਹਨੇ ਆਪਣੇ ਸਾਰੇ ਬਾਈ ਵਰਗੇ ਬਹੁਤ ਵਧੀਆ ਪਹਿਲਾਂ ਵਾਲੇ ਬੰਦੇ। ਹਾਂ, ਸਾਰੇ ਵਧੀਆ ਆਪਣੇ ਵੱਡੇ ਜਿਹੜੇ, ਉਹਨੂੰ ਵੇਖ ਕੇ ਤਾਂ ਹੀ ਆਪਣੇ ਬੰਦੇ ਉੱਠੇ ਗਏ।
ਬੁੜੇ ਹੋਏ
ਜਾਂ ਵਧੀਆ ਟੂਰਨਾਮੈਂਟ ਆਈ ਹੁੰਦਾ ਰਹੇਗਾ, ਸ਼ੌਂਕ ਰਹਿੰਦਾ ਪਿਆ, ਕੋਈ ਵੀ ਚੀਜ਼ ਦਾ ਹੁੰਦਾ ਰਹੇ, ਇੰਨਾ ਵਧੀਆ ਰਹਿੰਦਾ।
ਹਾਂ, ਬ- ਬੱਚੇ ਜੁੜਦੇ ਆ ਬਈ ਨਾਲ,
ਬੱਚੇ ਗਰਾਊਂਡਾਂ ਜੁੜੇ ਰਹਿੰਦੇ ਯਾਰ ਇਹਦੇ ਨਾਲ। ਟੂਰਨਾਮੈਂਟ ਕਰਾਉਣ ਦਾ ਮਤਲਬ ਇਹੀ ਹੈ।
ਇਹੀ ਚੱਕਰ ਆ ਬਈ। ਆ ਬਾਹਰਲੇ ਪਲੇਅਰਾਂ ਵਾਲਾ ਜਿਹੜਾ ਹੁੰਦਾ ਕ੍ਰੈਡਿਟ ਜੇ ਬਾਹਲਾ ਹੋ ਗਿਆ ਹੁਣ, ਹੁਣ ਤਾਂ ਬੰਦ ਕਰਤਾ, ਰੋਲ ਚੱਲ ਪਿਆ ਸਾਰੇ ਪਾਸੇ। ਹੁਣ ਤਾਂ ਨਾਮ ਬਹੁਤ ਆ ਗਏ ਵੀ ਕ੍ਰੈਡਿਟ 'ਚ ਤਿੰਨ ਤਿੰਨ ਫੋੜ ਦੇਣ ਲੱਗ ਗਏ ਆ।
ਅੱਛਾ,
ਬਾਹਰੋਂ ਸੁੱਖੀ ਕਮਾਮ ਸੱਦਿਆ ਢਾਈ ਲੱਖ ਰੁਪਇਆ ਲਾ ਕੇ।
ਵਧੀਆ ਨਾ, ਵਧੀਆ ਤਾਂ ਵਧੀਆ ਚੱਲ ਪਲੇਅਰਾਂ
ਆ ਤਲਵੰਡੀ ਆ, ਇੱਥੇ ਦੋ ਜੀਪਾਂ ਲੜਨੀਆਂ ਮੋਸਟ ਤੇ।
ਆ ਸਮਾਦ ਵੀ ਵਧੀਆ ਹੋਇਆ, ਸਮਾਜ ਵਧੀਆ ਸਮਾਦ ਬਾਈ, ਹਾਂ ਵਧੀਆ ਹੋਇਆ।
ਹਾਂ, ਸਮਾਧ ਪੂਰਾ ਤਗੜਾ ਟੂਰਨਾਮੈਂਟ ਕਰਾਇਆ ਨਾ।
ਉਹ ਤਾਂ ਆਦਾ ਆਪਾਂ ਤਾਂ ਬਾਅਦ ਲਾ ਦੇ।
ਇੱਕ ਫੇਰ ਰੱਖਤਾ ਉਹਨਾਂ ਨੇ ਨਰੋਲ ਅਗਲੇ ਜੂਨ ਚ, ਅਗਲੇ ਮਹੀਨੇ ਆ। ਲਾਓ ਚੱਕ ਕੇ ਲਾ ਦੋ। ਸਹੀ ਆ, ਸਹੀ ਆ,
ਬਸ ਚੱਲ ਚੱਲ ਚੱਲ।
ਓਕੇ। ਲਾਈ ਚੱਲ, ਵੀਡੀਓ ਦਾ ਕਰਕੇ ਨਹੀਂ, ਲਾ ਲਾ।
ਨਹੀਂ ਆਏ ਤਾਂ ਭਲਾ ਹੱਥਾਂ ਤਾਂ ਹੀ ਲਾਈ ਚੱਲ ਗਏ, ਹਜੇ ਥੋੜਾ ਚੱਕਰ ਹੋਇਆ।
ਨਹੀਂ ਨਹੀਂ, ਲਾਈ ਚੱਲ, ਆਈ ਪਾ ਦੇਣਾ ਇਹ ਤਾਂ ਵਲੌਗ 'ਚ ਤੈਨੂੰ। ਅਸੀਂ ਕਹਾਂਗੇ ਵੀਡੀਓ ਦਾ ਕਰਕੇ ਲੱਗਿਆ ਰਹਿੰਦਾ ਵਾ,
ਮੈਂ ਤੈਨੂੰ ਕਹਿੰਦੀ
ਹਾਂ, ਵੀਡੀਓ ਦਾ ਕਰਕੇ ਹੀ ਲੱਗਦਾ
ਵੀਡੀਓ ਦਾ ਕਰਕੇ ਹੀ ਲੱਗਿਆ ਰਹਿੰਦਾ, ਕਹਿੰਦਾ ਵਲੌਗ ਚ ਆਉਂਗਾ।
ਮੈਂ ਤਾਂ ਵੀਡੀਓ ਆਪਾਂ ਨੂੰ ਖਰਾਬ ਕਰਦੀ ਹੈ ਸਾਰਾ ਨੂੰ।
ਉਹਨੇ ਘੰਟੇ ਕਹਿੰਦੇ ਉੱਠਣਾ ਚਾਹੀਦਾ।
ਨਹੀਂ ਖਰਾਬ ਕਰਦੀ, ਮੋਟੀਵੇਸ਼ਨ ਮਿਲੂਗਾ ਇਹਦੇ ਨਾਲ।
ਜੇ ਵੀਡੀਓ ਦਾ ਨਾ ਚੱਕਰ ਬੰਦਾ ਆਪ ਮਤੇ ਲੱਗੇ ਹੋਣਾ ਹੀ ਰਹਿੰਦਾ ਵੀਡੀਓ।
ਤੂੰ ਵੀਡੀਓ ਚ ਆਣਾ, ਤੂੰ ਆਪਦਾ ਆਮ ਤਾਂ ਲੱਗਿਆ ਰਿਹਾ ਉੱਥੇ।
ਵੀਡੀਓ ਨਾਲ ਤੂੰ ਵੱਧ ਕਰ ਲੈਣਾ, ਨਹੀਂ ਤੂੰ ਘੱਟ ਕਰ।
ਦੱਸ ਉਸਤਾਦ ਬੋੜੇ ਨੂੰ, ਕਹਿੰਦਾ ਵੀਡੀਓ।
ਵਧੀਆ ਕਰਦਾ ਤੇ ਬਾਕੀ ਬੂਟਾ ਗਰਾਊਂਡ ਤਾਂ ਆਉਂਦਾ ਰਹਿੰਦਾ,
ਨਹੀਂ, ਮੈਂ ਤਾਂ ਹੁਣ ਉਹ ਲੱਗ ਗਿਆ ਮੇਰਾ
ਹਾਂ
ਨਾ
ਹੁਣ ਮੈਂ
ਇਹ ਗੱਲ ਵਧੀਆ, ਇਹਦੀ ਪੱਕੀ ਗੱਲ ਆ, ਆਉਣਾ ਹੀ ਆਉਣਾ ਨੇ।
ਜਿਵੇਂ ਮੌਂਕੀ ਨੂੰ ਖਿੱਲਾਂ ਕੰਮ ਕਰਦੀਆਂ ਹੁੰਦੀਆਂ, ਐਂ ਕਰਦੀਆਂ।
ਸ਼ਾਮ ਨੂੰ ਫੇਰ ਬੂਲੇ ਵਾਲੇ ਫੇਰ ਜਾਣਾ ਸ਼ਾਮ ਨੂੰ ਫੇਰ ਆਉਣਾ।
ਜ਼ੋਰ ਲੱਗਦਾ।
ਕਿ ਮਿਲਦੇ ਆ ਕੱਲ ਨੂੰ ਵਲੌਗ ਦੂਜੇ 'ਚ, ਤੇ ਅੱਜ ਦਾ ਵਲੌਗ ਇੰਨਾ ਹੀ ਸੀਗਾ ਤੇ ਬਾਈ ਚੱਲਿਆ ਹੁਣ ਘਰੇ। ਕੱਲ ਨੂੰ ਮਿਲਦੇ ਆ, ਕੱਲ ਨੂੰ ਆਵਾਂਗੇ ਸਵੇਰੇ। ਤੇ ਤੇਜੀ ਵੀ ਆ ਗਿਆ ਜਮਾਂ ਹੁਣ। ਓਕੇ ਬਈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ।